ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੁਹਾਡੀ ਇੱਕ ਲਾਈਕ ਮੇਰੇ ਲਈ ਬਹੁਤ ਹੀ ਜ਼ਿਆਦਾ ਅਹਿਮੀਅਤ ਰੱਖਦਾ ਏ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਰੈਸਪੀ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਲਿਆ ਗੁੜ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਡੇਢ ਗਲਾਸ ਪਾਣੀ ਦਾ, ਠੀਕ ਆ। ਇਹਨੂੰ ਆਪਾਂ ਬੋਇਲ ਕਰਨਾ, ਗੁੜ ਨੂੰ ਪਿਘਲਾਉਣਾ। ਇਹਦੀ ਕੋਈ ਇੱਕ, ਦੋ, ਤਿੰਨ, ਚਾਰ ਤਾਰ ਦੀ ਆਪਾਂ ਚਾਸ਼ਨੀ ਬਿਲਕੁਲ ਨਹੀਂ ਬਣਾਉਣੀ ਹੈਗੀ ਗੀ। ਤੇ ਇਹਦੇ ਵਿੱਚ ਆਪਾਂ ਕੋਈ ਵੀ ਹੋਰ ਚੀਜ਼ ਨਹੀਂ ਪਾਣੀ ਹੈਗੀ, ਸਿਰਫ ਚਾਵਲ ਦਾ ਆਟਾ ਲਿਆ, ਜੋ ਕਿ ਮੈਂ ਕਾਫੀ ਟਾਈਮ ਪਹਿਲਾਂ ਪੀਸ ਕੇ ਰੱਖੇ ਹੋਏ ਸੀ ਘਰੇ। ਦਰਦਰੇ ਜਿਹੇ ਚਾਵਲ ਆ, ਕੱਚੇ ਚੌਲ ਆ ਇਹ, ਇਹਨਾਂ ਨੂੰ ਮੈਂ ਪੀਸਿਆ ਹੋਇਆ। ਚਾਸ਼ਨੀ ਬੰਦ ਕਰ ਦੇਵਾਂਗੇ, ਇਹਨਾਂ ਨੂੰ ਆਪਾਂ ਲਗਾਤਾਰ ਚਲਾਵਾਂਗੇ, ਠੀਕ ਹੈ। ਇਹਨਾਂ ਨੂੰ ਭੁੰਨਣਾ ਹੈ ਆਪਾਂ ਚਾਵਲਾਂ ਨੂੰ। ਇਹਦੇ ਵਿੱਚ ਕੋਈ ਮਿਲਕ ਪਾਊਡਰ ਨਹੀਂ ਪਾਉਣਾ ਆਪਾਂ, ਕੋਈ ਦੁੱਧ ਨਹੀਂ ਪਾਉਣਾ ਗਾ ਤੇ ਕੋਈ ਮਾਵਾ ਨਹੀਂ ਪਾਉਣਾ ਗਾ, ਕੁਛ ਵੀ ਨਹੀਂ ਪਾਉਣਾ। ਇੱਥੋਂ ਤੱਕ ਕਿ ਆਪਾਂ ਚੀਨੀ ਵੀ ਨਹੀਂ ਪਾਉਣੀ, ਉਹਦੀ ਥਾਂ ਤੇ ਗੁੜ ਪਾਵਾਂਗੇ। ਹੈਲਦੀ ਜਿਹੀ ਇੱਕ ਰੈਸਪੀ ਤੁਹਾਡੇ ਲਈ ਲੈ ਕੇ ਆਏ ਹਾਂ, ਬਹੁਤ ਹੀ ਟੇਸਟੀ ਆ। ਤੇ ਆਪਾਂ ਪਹਿਲਾਂ ਚਾਵਲ ਫਰਾਈ ਕਰਕੇ ਵੀ ਇੱਕ ਬਰਫੀ ਬਣਾਈ ਸੀਗੀ, ਉਹ ਵੀ ਰੈਸਪੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਸੀਗੀ। ਤੇ ਅੱਜ ਆਪਾਂ ਬਿਨਾਂ ਫਰਾਈ ਕੀਤੇ ਚਾਵਲਾਂ ਨੂੰ ਬਰਫੀ ਬਣਾਵਾਂਗੇ ਤੇ ਉਹ ਵੀ ਬਹੁਤ ਹੀ ਸੌਖੇ ਤਰੀਕੇ ਨਾਲ। ਦੇਖੋ, ਚਾਵਲਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ, ਇਹਨਾਂ ਦਾ ਹਲਕਾ ਹਲਕਾ ਕਲਰ ਚੇਂਜ ਹੁੰਦਾ ਹੁੰਦਾ, ਸਾਰਾ ਕਲਰ ਚੇਂਜ ਹੋ ਗਿਆ। ਦੇਖੋ ਤੁਸੀਂ ਇਸ ਤਰ੍ਹਾਂ, ਹਨਾ। ਗੈਸ ਆ ਜਿਹੜੀ ਮੀਡੀਅਮ ਰੱਖਣੀ ਆ। ਹੁਣ ਆਪਾਂ ਕੁਛ ਨਹੀਂ ਕਰਨਾ, ਜਿਹੜੇ ਆਪਾਂ ਗੁੜ ਦਾ ਪਾਣੀ ਬਣਾਇਆ ਸੀ ਨਾ, ਉਹਨੂੰ ਵਿੱਚ ਪਾ ਦੇਣਾ ਹੈ, ਠੀਕ ਹੈ। ਤੇ ਇਹਨੂੰ ਆਪਾਂ ਵਿੱਚ ਪਾਤਾ। ਇਹ ਮੇਰੇ ਕੋਲੇ ਜਿਹੜਾ ਇਹ ਡੇਢ ਗਲਾਸ ਚਾਵਲ ਦਾ ਸੀਗਾ ਤੇ ਡੇਢ ਹੀ ਮੈਂ ਇੱਥੇ ਪਾਣੀ ਦਾ ਲਿਆ, ਠੀਕ ਹੈ। ਜਾਣੀ ਕਿ ਆਟਾ ਸੀਗਾ ਜਿਹੜਾ ਪੀਸਿਆ ਹੋਇਆ, ਉਹ ਡੇਢ ਕੁ ਗਲਾਸ ਦੇ ਕਰੀਬ ਸੀਗਾ ਤੇ ਡੇਢ ਗਲਾਸ ਹੀ ਮੈਂ ਇੱਥੇ ਪਾਣੀ ਦਾ ਯੂਜ਼ ਕੀਤਾ ਹੈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਣਾ ਹੈ, ਠੀਕ ਆ। ਬਸ ਕੁਛ ਨਹੀਂ ਕਰਨਾ। ਇੱਕ ਚਮਚ ਦੇਸੀ ਘਿਓ ਦਾ ਮੈਂ ਪਾਉਂਗੀ, ਇਹ ਆਪਸ਼ਨਲ ਆ, ਤੁਸੀਂ ਪਾਓ ਚਾਹੇ ਨਾ ਪਾਓ, ਪਰ ਇਹਦੇ ਨਾਲ ਟੇਸਟ ਆ ਥੋੜ੍ਹਾ ਜ਼ਿਆਦਾ ਵਧੀਆ ਆ ਜਾਂਦਾ ਹੈ, ਠੀਕ ਹੈ। ਬਸ ਇਹਨੂੰ ਗਾੜ੍ਹਾ ਹੋਣ ਤੱਕ ਪਕਾ ਲੈਣਾ ਹੈ ਆਪਾਂ ਨੇ। ਹੁਣ ਇਹਨੇ ਆਟੋਮੈਟਿਕਲੀ ਕੜਾਹੀ ਛੱਡ ਦੇਣੀ ਹੈ, ਪਰ ਦੇਸੀ ਘਿਓ ਜਿਹੜਾ ਫਲੇਵਰ ਬਹੁਤ ਵਧੀਆ ਆਉਂਦਾ ਏ, ਤਾਂ ਕਰਕੇ ਮੈਂ ਇਹਦੇ ਵਿੱਚ ਇੱਕ ਚਮਚ ਦੇਸੀ ਘਿਓ ਦਾ ਪਾ ਰਹੀ ਹਾਂ। ਮੈਂ ਫਿਰ ਤੋਂ ਕਹਿ ਰਹੀ ਹਾਂ, ਤੁਹਾਡੇ ਲਈ ਆਪਸ਼ਨਲ ਆ, ਚਾਹੋ ਤਾਂ ਪਾ ਸਕਦੇ, ਨਹੀਂ ਤਾਂ ਸਕਿੱਪ ਵੀ ਕਰ ਸਕਦੇ ਆ, ਠੀਕ ਹੈ। ਤੇ ਹੁਣ ਦੇਖੋ, ਇਹ ਬਣ ਕੇ ਬਿਲਕੁਲ ਤਿਆਰ ਆਪਣਾ ਹੋ ਚੁੱਕਿਆ ਏ ਤੇ ਸਾਰਾ ਇਕੱਠਾ ਹੋ ਗਿਆ, ਦੇਖੋ ਨਾ। ਤੇ ਹੁਣ ਬਸ ਇਹਨੂੰ ਇੱਕ ਮਿੰਟ ਚਲਾ ਕੇ ਆਪਾਂ ਹੋਰ ਤੇ ਗੈਸ ਆਪਾਂ ਨੇ ਜਿਹੜੀ ਉਹ ਬੰਦ ਕਰਤੀ ਆਪਾਂ ਨੇ। ਤੇ ਹੁਣ ਇਹਨੂੰ ਬਸ ਆਪਾਂ ਥੱਲੇ ਲਾਹ ਲਵਾਂਗੇ, ਠੀਕ ਹੈ। ਤੇ ਉਦੋਂ ਬਾਅਦ ਇਹਨੂੰ ਜਮਾ ਲੈਣਾ ਹੈ। ਤੁਸੀਂ ਜਿਵੇਂ ਚਾਹੋ ਉਹਨੂੰ ਜਮਾ ਸਕਦੇ, ਚਾਹੋ ਤਾਂ ਇਹਦੇ ਲੱਡੂ ਵੀ ਬਣਾ ਸਕਦੇ ਹੋ, ਪਰ ਮੈਂ ਇਹਨੂੰ ਪੀਸਿਸ ਦੇ ਵਿੱਚ ਹੀ ਕੱਟ ਕਰੂੰਗੀ। ਤੇ ਦੇਖੋ, ਬਣ ਕੇ ਤਿਆਰ ਹੋ ਗਿਆ ਤੇ ਹੁਣ ਇਹਨੂੰ ਆਪਾਂ ਬਸ ਕੱਢ ਲੈਣਾ ਹੈ, ਠੀਕ ਹੈ। ਇੱਧਰ ਆਪਾਂ ਬਟਰ ਪੇਪਰ ਲਾ ਲਿਆ ਸੀਗਾ ਤੇ ਇਹਦੇ ਵਿੱਚ ਇਹਨੂੰ ਇਦਾਂ ਕਰਕੇ ਆਪਾਂ ਸੈੱਟ ਕਰ ਲਿਆ, ਦੇਖੋ। ਤੇ ਦਸ ਮਿੰਟਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦਾ। ਮੈਂ ਥੋੜ੍ਹੇ ਜਿਹੇ ਬਦਾਮ ਲਾਏ ਆ ਉੱਤੇ ਡੈਕੋਰੇਟ ਕਰਨ ਵਾਸਤੇ, ਤੁਸੀਂ ਚਾਹੋ ਤਾਂ ਵਿੱਚ ਵੀ ਪਾ ਸਕਦੇ। ਬਸ ਹੁਣ ਇਹਦੇ ਪੀਸਿਸ ਕੱਟ ਕਰਾਂਗੇ ਤੇ ਇੰਜੋਏ ਕਰਾਂਗੇ। ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਮੇਰੀ ਪਲੀਜ਼ ਤੁਹਾਡੇ ਸਾਰਿਆਂ ਅੱਗੇ ਰਿਕੁਐਸਟ ਆ, ਪਲੀਜ਼ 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 ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਦੇਖੋ, ਹੁਣ ਆਪਾਂ ਇੱਧਰ ਪੀਸਿਸ ਇਹਦੇ ਕੱਟ ਕਰਤੇ ਆ ਤੇ ਬਹੁਤ ਹੀ ਟੇਸਟੀ ਜਿਹੜੀ ਬਰਫੀ ਆ ਉਹ ਬਣ ਕੇ ਤਿਆਰ ਹੋ ਗਈ ਆ, ਠੀਕ ਆ। ਤੁਸੀਂ ਵੀ ਟਰਾਈ ਕਰ ਸਕਦੇ ਹੋ। ਵੀਡੀਓ ਵਧੀਆ ਲੱਗੇ, like, share, comment, channel subscribe. Thank you.